ਸਤਿ ਸ੍ਰੀ ਅਕਾਲ ਜੀ। ਹੋਰ ਬਾਈ?
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਕਾਲੇ, ਇਹ ਵੀ ਚੱਲਿਆ ਅੱਜ ਮੋਟਰਸਾਈਕਲ ਦਾਖਲ ਹੋਣ, ਕਹਿੰਦਾ
ਬਸ ਠੀਕ ਹੈ।
ਰੇੜੀ ਬਣ ਕੇ ਆਉਣੀ ਇਹਦੀ। ਇਹਦੀ ਹੋਰ ਪਾਸੇ ਬਣਨੀ ਆ, ਸਾਡੇ ਵਾਲੇ ਦੀ ਹੋਰ ਪਾਸੇ ਬਣੀ ਆ।
ਉਹ ਆਏ ਆ ਕੱਖ ਕੰਡੇ ਨੂੰ ਇੱਕ ਤਾਂ ਔਖੀ ਹੁੰਦੀ ਆ, ਇੱਕ ਰੇ ਰੂ ਖੇਤ ਨੂੰ ਲਿਜਾਣਾ, ਹੁਣ ਦੂਈ ਘੜੀਸ ਨਹੀਂ ਹੁੰਦੇ, ਸਿਆਣੇ ਹੋ ਗਏ ਬੰਦੇ ਅਸੀਂ, ਹੈ ਕਿ ਨਹੀਂ?
ਹੂੰ ਹੂੰ
ਇੰਜਣ ਕਰਾਤਾ ਇਹਦਾ।
ਹਾਂ, ਇੰਜਣ ਕਰਵਾਤਾ।
ਇੰਜਨ ਕਰਾਤਾ,
ਮੈਂ ਕਿਹਾ ਚਲੋ ਬਣਾ ਲੈਂਦੇ ਫੇਰ ਕੱਖ ਕੁੱਖ ਹੋਰ ਲਿਆਉਣੇ ਪੈਂਦੇ ਆ, ਆਗ ਊਗ ਲਿਆਉਣੇ ਪੈਂਦੇ ਆ, ਆਪਣਾ ਲੱਦ ਲਿਆ।
ਐਨ ਓਕੇ ਬਣਾਤਾ ਹੁਣ। ਹੁਣ ਆਏ ਦੇਖ ਨਜ਼ਾਰਾ, ਹੁਣ ਆਏ ਦੇਖਦੇ,
ਰੋਪੜ ਤੱਕ ਸਮਾਨ ਜਿੱਦਾਂ ਮਰਜ਼ੀ ਲੈ ਜਾ।
ਹਾਂ,
ਨਾਲੇ ਦੇਖਦੇ ਹੋ ਬਾਈ ਬਣਾਉਂਦਾ ਕਿਕਣਾ। ਇਹਨੇ ਹੋਰ ਪਾਸੇ ਦਿੱਤੀ ਗਾਲੇ, ਆਪਣੀ ਮਕੜੌਨਿਆ ਬਣੀ ਆ, ਇਹਨੇ ਧਨੌਰੀ ਦੇਣੀ ਆ।
ਅੱਛਾ ਅੱਛਾ, ਉੱਥੇ
ਹਾਂ, ਦੇਖਦੇ ਆ ਹੁਣ ਕਹੇ ਜੀ ਬਣਦੀ ਆ।
ਮੇਰੀ ਤਾਂ ਉਹ ਕਹਿੰਦਾ ਚਾਰ ਦਿਨ ਵਿੱਚ ਬਣਾ ਦੇਣੀ ਆ, ਦੋ ਦਿਨ ਆ।
ਚੱਲ
ਚੱਲ ਦੇਖਦੇ ਆ, ਚੱਲੀਏ। ਪਹਿਲਾਂ ਪਹਿਲਾਂ ਮਗੜੌਨੇ ਜਾਣਾ ਕਿੱਥੇ ਨਾ ਉਹਦੀ।
ਅੱਜ ਦਾ ਖੜਾ ਕੇ ਆਉਣਾ ਧਨੌਰੀ। ਚੱਲ ਲੋ ਜੀ, ਪਹੁੰਚ ਗਏ ਮੋਟਰਸਾਈਕਲ ਛੱਡਣ। ਭੋਲੂ ਬਾਈ ਰੇੜੀ ਬਣਾਉਣ ਲੱਗਿਆ ਉਰੇ, ਦੇਖਦੇ ਆ ਕਿੱਦਣ ਕਹਿੰਦੇ ਆ। ਹੂੰ ਨਿਬੜ ਗਈ ਗੱਲ।
ਹਾਂ ਹਾਂ,
ਅੱਜ ਕਿੰਨੀ ਤਰੀਕ ਆ?
ਅੱਜ ਹੈਗੀ ਆ ਅਠਾਰਾਂ,
ਅਠਾਰਾਂ। ਕਿੰਨੀ ਤਰੀਕ ਹੈ ਬਾਈ ਨੇ ਹੁਣ?
ਅਠਾਈ, ਸਤਾਈ।
ਚੱਲ ਕੋਈ ਨਹੀਂ, ਸਤਾਈ ਅਠਾਈ, ਅੱਠ ਦਿਨ ਹੋ ਗਏ, ਦਸ ਦਿਨ ਹੋ ਗਏ, ਦਸ ਦਿਨ ਹੋ ਗਏ, ਉਹੀ ਦਸ ਦਿਨ ਲੱਗੇ ਟੋਟਲ।
ਸਤਾਈ ਨੂੰ ਸਤਾਈ ਨੂੰ ਦੇ ਦੇਣਾ ਤੇ ਰੰਗ ਰੰਗ ਨੂੰ ਵੀ ਟਾਈਮ ਲੱਗ ਜਾਂਦਾ ਕੰਡੇ ਨੂੰ।
ਚੱਲ ਇੱਕ ਅੱਧਾ ਦਿਨ ਉੱਧਰ ਉੱਧਰ ਹੋ ਜਾਂਦਾ।
ਹੂੰ
ਕੰਡੇ ਨੂੰ ਤਾਂ ਕੀ ਚੱਕਰ।
ਦਸ ਦਿਨ ਚ ਬਣ ਜੂ।
ਹਾਂ,
ਆਹ ਦੇਖ ਇੱਧਰ ਤੂੰ ਬਣੀ ਜਾਈ।
ਉਹ ਤਾਂ ਮੈਂ ਦੇਖ ਹੀ ਲਈ।
ਇਹ ਬਣਾਈ ਪਾਈ ਹੈ ਤੇਰੀ ਕਿੰਨੀ ਟੌਰ ਆ।
ਇਹ ਬਣਾਈ ਵੀ ਹੈ ਜੀ ਬ੍ਰੇਕਾਂ ਵਾਲੀ, ਇਹਨੂੰ ਸੀਟ ਵੀ ਕਾਲੇ ਦੂਈ ਆ।
ਪ੍ਰੈਸ਼ਰ ਬ੍ਰੇਕ ਆ, ਪ੍ਰੈਸ਼ਰ ਬ੍ਰੇਕ
ਆ ਦੇਖ, ਬੈਠ ਕੇ ਦੇਖ ਸੀਟ ਪਰ
ਸਕੂਟਰ ਵਾਲੀ ਹੈ ਇਹ, ਸਕੂਟਰ ਵਾਲੀ ਹੈ।
ਹੈ। ਹਾਂ,
ਇੱਧਰ ਸ਼ਾਫਟ ਦਿਖਾ, ਸ਼ਾਫਟ ਲੱਗੀ ਹੋਈ
ਥੱਲੇ ਸ਼ਾਫਟ ਲੱਗੀ ਵੀ ਹੈ ਜੀ ਇਹਨੂੰ।
ਥੱਲੇ ਸ਼ਾਵਟ ਮਜ਼ਬੂਤ ਬਹੁਤ ਆ,
ਬੈਕ
ਮਜ਼ਬੂਤ ਬਹੁਤ ਬਣਾਈ ਹੋਈ ਹੈ, ਮਜ਼ਬੂਤ ਬਹੁਤ ਆ।
ਹੈ ਇਹ ਸ਼ਾਫਟ ਵਾਲੀ ਆ, ਦੇਖ ਲੈ।
ਚਲਾ ਕੇ ਦਿਖਾ ਦੇ।
ਉਹ ਇਹੀ ਬਣਾ ਲਾ, ਨਹੀਂ ਦੇਖ ਲੈ
ਉੱਥੇ ਮਾੜੀ ਜਿਹੀ ਆਪਣੀ ਰੇਂਜ ਜੀ ਵਿੱਚ ਜਾਣੀ
ਤਾਂ ਕਿਆ ਹੋ ਗਿਆ, ਬਾਹਰ ਲੰਘ ਜੂ ਰੇਂਜ ਤੇ। ਆ ਦੇਖ ਸ਼ਾਫਟ
ਬਹੁਤ ਤਾਂ ਹੈਗੀ ਆ, ਜਿਹੜੀ ਚੀਜ਼ ਦੇਖ ਲੈ ਹੈ। ਚਲਾ ਕੇ ਦਿਖਾ ਦੇ। ਹਾਂ,
ਨਾ ਦੇਖ ਲੈਂਦੇ ਚਲਾ ਕੇ, ਕੋਈ ਨਹੀਂ ਨਾ ਵਧੀਆ। ਆਹ ਮੈਂ ਤਾਂ ਕਹਿੰਦਾ ਇਹੀ ਬਣਾ ਯਾਰ।
ਬਹੁਤ ਵਧੀਆ ਚੀਜ਼ ਬਣਾ ਰਹੇ ਆ। ਜਣੀ ਆਏ ਹੁਣ ਕੱਖ ਕੰਡੇ ਨੂੰ ਮੌਜ ਆ, ਇੱਕ ਆਪਣਾ ਰੇਹ ਪਾਣੀ ਲਿਆਉਣਾ, ਰੇਹ ਰੂ ਕਈ ਵਾਰੀ ਕੋਈ ਡੰਗਰਾਂ ਸਾਰੇ ਰੇਤਾ ਰੂਤਾ ਸੁੱਟਣਾ ਪੈ ਜਾਂਦਾ ਮਾੜਾ ਮੋਟਾ ਕਿਤੇ ਤੇ।
ਆਪਾਂ ਆਪਾਂ ਤਾਂ ਕੱਖ ਕੰਡਾ ਹੀ ਢੋਣਾ, ਆਪਾਂ ਕਿਹੜੇ ਜ਼ਿਆਦਾ ਕਰਨਾ, ਜਿਹਨੇ ਜ਼ਿਆਦਾ ਕੰਮ ਲੈਣਾ ਉਹਦੇ ਵਾਸਤੇ ਆ।
ਹਾਂ, ਜਾਣੀ ਵਧੀਆ ਜੁਗਾੜ ਜਗੂੜ ਦੇਖਾ, ਐਨ ਵਧੀਆ ਲੱਗਿਆ ਹੋਇਆ ਦੇਖ।
ਭੁੱਲ ਨੂੰ ਜ਼ਿਆਦਾ ਕੱਖਾਂ ਦਾ, ਦੋ ਦੋ ਤਿੰਨ ਦਿਨ ਇਕੱਠੇ ਵੱਢੀ ਗਏ।
ਨਾ ਨਾ ਠੀਕ ਆ।
ਥੱਲੇ ਵੀ ਇਹ ਛੇ
ਇਹਦੇ ਕਿਹੜੇ ਜ਼ਿਆਦਾ ਲੱਗਦੇ ਭੂਏ।
ਪੂਰੀ ਉਹ ਹੈ
ਚੈਨਲ ਵੀ ਲਾਏ ਹੋਏ ਆ,
ਇਹ ਉਹਨੇ ਸਬਜ਼ੀ ਢੋਣ ਨੂੰ ਬਣਾਈ ਬਾਈ ਨੇ।
ਸਬਜ਼ੀ ਢੋਣ ਨੂੰ ਬਣਾਈ ਹਾਂ।
ਇਹਦੇ ਟਾਇਰ ਵੀ ਬੋਲਟ ਵਾਲੇ ਆ ਗਏ। ਛੇ ਚੈਨਲ ਆ,
ਨਵੇਂ ਟਾਇਰਾਂ ਤੋਂ ਪੂਰਾ ਥੱਲੇ ਐਨ
ਸਮਝ ਗਿਆ ਤੂੰ?
ਹੂੰ ਹੂੰ
ਚੈਨਲ ਸਿਰੇ ਕਰਕੇ ਬੋਲਟ ਵਾਲੇ ਟਾਇਰ ਪਾਉਣੇ।
ਨਾ ਨਾ ਠੀਕ ਆ।
ਮਜ਼ਬੂਤੀ ਬਹੁਤ ਹੈ।
ਆਹ ਰਿਮ ਵੀ ਨਾ ਆਪ ਬਣਾਉਣੇ, ਉੱਪਰ ਪੱਤੀ ਆ ਜਿਹੜੀ ਆ।
ਆ ਮੈਂ ਦੇਖਿਆ ਪਹਿਲਾਂ ਆ ਕੇ ਵੀ ਕਿਆ ਚੀਜ਼ ਹੈ ਸਪੈਸ਼ਲ।
ਹਾਂ, ਅੰਦਰ ਇਹਦੇ ਡਰਮ ਉੱਪਰ ਆ ਪੱਤੀ ਮੋੜ ਕੇ ਸਾਰਾ ਆਪੇ ਬਣਾਉਣਾ।
ਇਹ ਬ੍ਰੇਕਾਂ ਵਾਲਾ ਸਿਸਟਮ ਆ ਸਾਰਾ ਹੀ।
ਹਾਂ ਜੀ,
ਟਾਇਰ ਖੋਲਣਾ ਨਹੀਂ ਕੋਈ ਦਿੱਕਤ ਨਹੀਂ, ਅਸੀਂ ਜ਼ਿਆਦਾ ਨਾ ਐ ਨਾਟ ਖੋਲ੍ਹਣੇ ਦੇ ਬਾਹਰ ਨਿਕਲਿਆ ਆਉਂਦਾ।
ਉਧਰ ਬਾਹਰ ਨਿਕਲਿਆ। ਨਹੀਂ, ਉਹ ਦੂਏ ਦੇ ਤਾਂ ਟਾਇਰ ਖੁੱਲਦੇ ਨਹੀਂ ਹੈਗੇ।
ਸਮਝੇ? ਪੂਰੀ ਵਧੀਆ ਐ, ਦੇਖ ਇੱਕ ਨੰਬਰ ਚੀਜ਼ ਹੈ।
ਮੈਂ ਕਹਿੰਦਾ ਇਹੀ ਬਣਾ ਲਾ, ਹਲੇ ਵੀ ਟਾਈਮ ਹੈਗਾ।
ਉਹ ਨਹੀਂ ਯਾਰ, ਤੂੰ ਬਣਾ ਲੈ।
ਜਿਕਣਾ ਮੈਨੂੰ ਕਹੀ ਜਾਂਦਾ ਤਾਂ ਕਾਲੇ ਵੀ ਤਾਰਾ ਸਿੰਘ ਠੀਕ ਆ, ਦੂਆ ਨਾ ਬਣਾ।
ਹਾਂ, ਪੰਪ ਮਾਰੀ ਗਿਆ ਜਾਂਦਾ ਹੁਣ।
ਓ ਪੰਪ ਮਾਰੀ ਗਿਆ ਹੁਣ ਦੇਖ ਲਾ ਆਪ। ਉਹ ਮੈਂ ਤਾਂ ਰੇੜੀ ਤੇ ਆਇਆ, ਮਿਲ ਜਣੀ ਗੱਲ ਨੂੰ ਹੁਣ, ਪਰ ਤੂੰ ਤਾਂ ਦੇਖ ਗਿਆ ਹੁਣ।
ਅੜਾ ਕਿਆ ਪਤਾ ਤੇਰੀ ਕਾਮੀ ਤੇ ਤੇ ਪਹਿਲਾਂ ਮਿਲ ਜਾਵੇ।
ਨਾ ਨਾ ਵਧੀਆ।
ਆਹ ਬ੍ਰੇਕਾਂ ਵਾਲਾ ਇਹਦੇ ਚ ਤੇਲ ਬ੍ਰੇਕ ਆਇਲ ਪੈਂਦਾ ਹੈ ਪ੍ਰੈਸ਼ਰ ਵਾਲੇ, ਤਾਂ ਦੱਬੂਗੇ ਆਪਾਂ ਜਦੋਂ।
ਹਾਂ, ਬ੍ਰੇਕਾਂ ਦੂਈਆਂ ਕਰਤੀਆਂ ਬਾਈ ਨੇ।
ਅੱਛਾ। ਹੂੰ ਇਹ ਕਾਈਨੌਰ ਦੁਕਾਨ ਬਾਈ ਹੈ,
ਹਾਂ ਹੀ ਕਾਈ ਨੂੰ
ਦੁਕਾਨ ਦਾ ਬੋਰਡ ਆ ਜੀ। ਇਹਨੇ ਬਣਾਉਣੀ ਹੋਈ ਜਰੂਰ ਸੰਪਰਕ ਕਰਿਓ। ਅਸੀਂ ਤਾਂ ਹੁਣ ਮਕੜਾਉਨੇ ਆ, ਦਿੱਤੀ ਵੀ ਆ ਭੋਲੂ ਬਾਈ ਦੀ ਇੱਧਰ ਆ, ਬਾਕੀ ਦੋਹਾਂ ਦਾ ਪਤਾ ਲੱਗ ਜਾਣਾ, ਕੰਪੀਟੀਸ਼ਨ ਦਿਖਾਵਾਂਗੇ।
ਜੀਪ ਵੀ ਬਣਾ ਰਹੇ ਸੀ, ਤਿਆਰ ਹੋ ਗਈ ਹਲੇ।
ਅਜੀਬ ਤਿਆਰ ਕਰੀ ਆ।
ਮੋਟਰਸਾਈਕਲ ਵਾਲਾ ਇੰਜਨ।
ਇਹ ਚ ਮੋਟਰਸਾਈਕਲ ਵਾਲਾ ਇੰਜਨ ਰੱਖਦਾ
ਆਇਆ ਤੇ
ਕਾਲੇ, ਵਿੱਚ ਕੁਝ ਵੀ ਨਹੀਂ ਹੈਗਾ।
ਮਰੂਤੀ ਵਾਲੇ ਕੰਮ ਹੈ।
ਮੋਟਰਸਾਈਕਲ ਦਾ ਇੰਜਣ ਲਾਤਾ ਬਾਈ।
ਫਿਰ ਇਹਦਾ ਗੇਅਰ ਉਰੇ ਲਾਇਆ ਯਾਰ ਵਾਰਸ ਆਹ, ਫਿਰ ਇਹ ਕਿਹਣਾ ਚੇਂਜ ਹੋਏ ਕਰੂ।
ਹਾਂ, ਇਹ ਤੇ ਗੇਅਰ ਗੇਅਰ ਨਾ ਇੱਥੇ ਪਾਉਣੀ ਆਪਾਂ ਨੇ, ਸ਼ਾਫਟ ਅੰਦਰ ਹੀ ਹੋਊਗਾ।
ਹਾਂ, ਮੈਂ ਉਹੀ ਕਹਿੰਦਾ ਅੰਦਰ ਨੂੰ ਕੋਈ ਰਾੜ ਪਾਉਂਗੀ।
ਹੂੰ ਹਲੇ ਮਤਲਬ ਅੱਗੇ ਨੂੰ ਪੈਂਦੇ ਆ।
ਹੂੰ
ਇਹ ਮਤਲਬ ਇਹਦੀ ਉਹੀ ਜਿੰਨੀ ਆਪ ਰੈਡੀ ਦੀ ਐਵਰੇਜ ਹੁੰਦੀ ਨਾ ਮੋਟਰਸਾਈਕਲ, ਉਨੀ ਦਊਗੀ ਇਹ।
ਆਹ ਪੰਜ ਚਾਰ ਪੁਆਇੰਟ ਘੱਟ ਜੂ ਦੇ ਗਾਣੇ ਵਜਨ ਕਰਕੇ।
ਹਾਂ ਜੀ ਹਾਂ। ਇਹਨੇ ਵੀ ਬ੍ਰੇਕਾਂ ਤਾਂ ਚੱਲ ਮੂਹਰੇ ਡਿਸਕ ਬ੍ਰੇਕਾਂ ਇਹਨੂੰ ਵੀ ਦੂਜੀਆਂ ਉਹ ਵੀ ਲਾਈਆਂ ਪਾਵਰ ਬ੍ਰੇਕ।
ਹੂੰ ਹੂੰ
ਬਾਈ ਦਾ ਕੰਮ ਦੇਖ ਕੇ ਮੈਂ ਆਇਆ, ਮੈਂ ਦੇਖਦਾ ਮੋਰਿੰਡੇ ਨੂੰ ਜਾਂਦਾ ਤਾ, ਆਉਂਦਾ ਆਉਂਦਾ ਦੇਖ ਕੇ ਬਾਈ ਨੇ ਕੰਮ ਦੇਖਿਆ ਵੀ ਇੱਕ ਨੰਬਰ ਕੰਮ ਹੈ, ਤਾਂ ਫਿਰ ਮੈਂ ਇਹਨੂੰ ਕਿਹਾ ਮੈਂ ਤੇਰੇ ਕੋਲ ਮੈਂ ਆਉਣਾ ਯਾਰ, ਨਾਲੇ ਬਣਾ ਕੇ ਲਿਜਾਣੇ ਆ।
ਹੂੰ ਹੂੰ ਨਾ ਨਾ ਠੀਕ ਆ,
ਇੱਕ ਤੇਰੇ
ਉਹ ਜਿੰਨੇ ਆਪਸ਼ਨ ਹੋਣ ਵਧੀਆ ਗੱਲ ਆ। ਠੀਕ ਆ,
ਚੀਜ਼ ਦੇਖ ਕੇ ਰੂਹ ਖੁਸ਼ ਹੁੰਦੀ ਹੈ, ਸਮਝ ਗਿਆ ਆਏ ਆ।
ਬਾਕੀ ਲੱਗ ਜਾਣਾ ਪਤਾ ਕੱਲ ਪਰਸੋਂ ਨੂੰ। ਸਾਡੇ ਵਾਲੀ ਵੀ ਆ ਜਾਣੀ, ਆਪਣੇ ਵਾਲੀ ਦੇਖ ਦੇ ਕਿਆ ਕਹਿੰਦੀ ਆ।
ਬਾਕੀ ਹੁਣ ਬਾਕੀ ਮੈਂ ਤਾਂ ਇਹ ਤਾਂ ਬਾਈ ਨੇ ਵੀ ਅੱਠ ਹਫ਼ਤੇ ਤੱਕ
ਨਾ ਨਾ ਦਸ ਦਿਨ ਦਿੱਤੇ, ਕੋਈ ਗੱਲ ਨਹੀਂ, ਠੀਕ ਆ।
ਹਾਂ
ਇੱਕ ਦਿਨ ਉੱਪਰ ਬੇਸ਼ੱਕ ਹੋ ਜਵੇ ਯਾਰ, ਜ਼ਿਆਦਾ ਲੱਗਦਾ ਨਾ ਕਈ ਵਾਰੀ।
ਇੱਕ ਤਾਂ ਨਾ ਕਈ ਵਾਰ ਲਾਈਟ ਕੱਟ ਮਾਰਦੀ ਫਿਰ ਤਾਂ ਉਹੀ ਚੀਜ਼ਾਂ ਹੋ ਜਾਂਦੀਆਂ।
ਹੁਣ ਜੇ ਇੱਕ ਪੰਜ ਦਿਨ ਕਹਿ ਕੇ ਪੰਦਰਾਂ ਦਿਨ ਲੰਘਣੇ, ਉਹ ਕੰਮ ਖਰਾਬ ਹੋ ਜਾਂਦਾ ਯਾਰ।
ਹਾਂ ਜੀ, ਹਾਂ ਉਹ ਕੰਮ ਨਾ
ਠੀਕ ਆ,
ਇਹਨੂੰ ਛੇ ਚੈਨਲ ਲੱਗਦੇ ਆ, ਪੰਜ ਕਿੱਲੇ ਆਇਆ। ਕਈ ਵਾਰੀ ਆਇਆ ਹੁੰਦਾ ਵੀ ਜੇ ਸਪਰੇਅ ਕਰਨੀ ਆ, ਡਰਮ ਪਾਣੀ ਦਾ ਰੱਖ ਆਪਣਾ, ਪੰਪ ਰੱਖ ਆਪਣਾ, ਲੈ ਜਾ ਕਰਿਆ ਆਇਆ ਤਾਂ ਆਇਆ ਤਾਂ ਹੁਣ ਦੂਈ ਵੀ ਆ ਮੇਰੇ ਕੋਲ, ਦੂਈ ਵੀ ਲਿਆਇਆ ਤਾਂ ਮੈਂ।
ਨਾ ਨਾ ਠੀਕ ਆ। ਟੈਂਕੀ ਵੀ ਰੱਖ ਹੋ ਜਾਣੀ ਇਹਦੇ ਪਰ,
ਇਹ ਜਿੱਦਾਂ ਨਾ ਆਪਣਾ
ਟੈਂਕੀ ਵੀ ਰੱਖ ਹੋ ਜਾਣੀ ਉੱਪਰ ਤੇਰੀ।
ਹਾਂ,
ਖੇਤਾਂ ਦੇ ਜਿੱਦਾਂ ਮਾੜਾ ਜਿਹਾ ਗਿੱਲਾ ਹੁੰਦਾ, ਉਹਦੇ 'ਚ ਬਹੁਤ ਕਾਮਯਾਬ ਆ। ਦੋਹੇ ਟਾਇਰ ਜ਼ੋਰ ਮਾਰਦੇ, ਇੱਕ ਟਾਇਰ ਕਿਤੇ ਥੋੜਾ ਜਿਹਾ ਗਿੱਲੇ 'ਚ ਹੋਊਗਾ, ਉਹਨੂੰ ਤਾਂ ਇੱਕ ਟਾਇਰ ਜ਼ੋਰ ਮਾਰ ਦੇਣਾ,
ਤਾਂ ਤਾਂ ਇਹ
ਹੂੰ
ਟਾਇਰ ਫਿਰ ਦੂਏ ਚਾਹੀਦੇ ਆ, ਜਿਹੜੇ ਟਰੈਕਟਰ ਦੀ ਸ਼ੇਪ ਵਾਲੇ ਹੁੰਦੇ ਆ।
ਇਹਦੇ ਦੋਹੇ ਟਾਇਰ ਜ਼ੋਰ। ਹੂੰ
ਹੈ
ਇਹ ਤਾਂ ਖਾਸੀਅਤ ਹੈ ਗਿੱਲੇ ਗੁੱਲੇ ਚ ਤਾਂ ਅੱਗੇ
ਆ ਗਿਆ।
ਹਾਂ, ਉਹਦਾ ਇੱਕ ਫਰੀ ਹੁੰਦਾ
ਠੀਕ ਹੈ ਜੀ।
ਹੁਣ ਇੱਥੇ ਰੇਤੇ ਦੀ ਭਰੀ ਵੀ ਨਾ ਰੇੜੀ ਦੂਈ ਨਹੀਂ ਨਿਕਲਣੀ, ਧੱਕਾ ਧੁੱਕਾ ਲਾਉਣਾ ਪੈਂਦਾ, ਇਹ ਆਰਾਮ ਨਾਲ ਨਿਕਲ ਜਾਂਦੀ ਹੈ।
ਉਹ ਇਹਦਾ ਫਰਕ ਤਾਂ ਹੈ ਉਹ ਹੈ ਜੀ ਫਿਰ।
ਫਿਰ ਉਹਨੂੰ ਇੱਕ ਉਹਨੂੰ ਚੈਨ ਸੈੱਟ ਪੈਂਦਾ, ਇਹਨੂੰ ਸ਼ਾਫਟ ਆ, ਸ਼ਾਫਟ ਦਾ ਬਹੁਤ ਫਰਕ ਆ।
ਉਹ ਵੀ ਘੱਟ ਲੈਂਦੀ ਹੈ।
ਹਾਂ ਜੀ।
ਕਰਾਉਣ ਵੀ ਨਾ ਹੋਵੇ ਨਾ।
ਹੂੰ
ਲੈਣੀ ਰਹਿੰਦੀ ਹੈ ਨਵੀਂ ਨਾਲ ਵੀ ਕਿ ਸੌ ਵੀ ਤੇ ਮੋਟਰਸਾਈਕਲ ਦੀ ਬਾਡੀ ਬੜੀ ਹੈ।
ਭੱਜੂਗਾ ਦੂਏ ਜਿਹਨੇ ਗੇੜੇ ਬਣਾਤੇ।
ਜਿਹੜੇ ਤੇ ਐ ਪੰਜਾਹ ਦੀ ਸਪੀਡ ਆ ਪੂਰੀ, ਪੰਜਾਹ ਸੱਠ ਚੱਲੇ ਜਾਂਦੀ।
ਆ ਮੈਂ ਉਹੀ ਕਹਿੰਦਾ ਜਿਕਣਾ ਹੁਣ ਦੂਆ ਦੇ ਗੇੜੇ ਥੋੜੇ ਵੱਧ ਹੁੰਦੇ ਆ ਨਾ।
ਉਹਦੇ ਤਾਂ ਫਿਰ ਮੋਟਰਸਾਈਕਲ ਵਾਲੀ ਗੇੜੇ ਹੁੰਦੇ ਆ,
ਇਹ ਟਾਇਰ ਬੜੇ ਪਾਏ ਕਰਕੇ ਤਾਂ ਹੀ ਲੈਣੀ,
ਹਾਂ
ਉਹ ਜ਼ੋਰ ਤਾਂ ਘੱਟ ਮਾਰਦੀ ਹੈ।
ਜੇ ਦੂਏ ਟਾਇਰ
ਹਾਂ, ਇਹਦੇ ਗੇੜੇ ਲੱਗ ਹੋ ਗਏ ਨਾ,
ਇਹ ਤਾਂ ਹੁਣ ਐਂ ਵੀ ਹੂੰ ਚੱਕਰ ਇਹ
ਛੋਟੇ ਫੇਰ ਨਹੀਂ ਚੱਕਰ ਪੈਂਦਾ।
ਹਾਂ ਵੀ ਇਹ ਬੜੇ ਆ।
ਥੋੜੀ ਘੱਟ ਜਾਂਦੀ ਆ, ਜਾਨ ਵੱਧ ਜਾਂਦੀ
ਹਾਂ
ਜਾਨ ਵੱਧ ਗਈ।
ਲੋੜ ਉਹੀ ਚੱਲੀ ਚੱਲੀ
ਨਾ ਨਾ ਠੀਕ ਆ,
ਹਾਂ ਹਾਂ।
ਬਰਾਬਰ।
ਚਾਦਰ ਹੀ ਵਧੀਆ ਹੈ।
ਬਾਈ ਜੀ ਨੇ ਬਣਾਉਣੀ ਹੋਵੇ ਬਾਈ ਕੋਲ ਆਇਓ, ਸੰਪਰਕ ਕਰਿਓ ਬਾਈ ਨਾਲ।
ਨਾ ਨਾ ਜ਼ਰੂਰ।
ਹਾਂ
ਦੂਏ ਟਾਇਰ ਚਾਹੀਦੇ ਆ ਜਿਹੜੇ ਟਰੈਕਟਰ ਦੀ ਸ਼ੇਪ ਵਾਲੇ ਹੁੰਦੇ ਆ। ਇਹਨੂੰ ਗੁੱਡੀ
ਕਿਹੜੇ ਗੋਲ ਗੁੱਡੀ?
ਵੀ ਜਾਂਦੀ ਇੱਕ ਟਰੈਕਟਰ ਜਿਕਣਾ ਪਿੱਛੇ ਵਾਲੇ।
ਅੱਛਾ ਅੱਛਾ, ਪਿੱਛੇ ਵਾਲੇ ਵਰਗੇ
ਉਹ ਦੇਖ ਲਓ ਹੁਣ ਇਹਨੇ ਗੇੜਾ ਇੱਕ ਲੱਗ ਗਿਆ।
ਦੇਖ ਦੇਖ ਮੈਨੂੰ ਤਾਂ ਆ ਦੇ ਚੜ੍ਹ ਉੱਪਰ ਬੈਠ।
ਲੈ। ਤੂੰ ਹੀ ਦੇ ਆ ਗੇੜਾ ਬਾਈ, ਉਹੀ ਕਿਤੇ ਪੁੱਠੀ ਕਰ ਦੂੰਗਾ ਮੁੰਡਾ। ਗੇੜਾ ਤੂੰ ਹੀ ਦੇ ਦੇ, ਤੂੰ ਹੀ ਗੇੜਾ ਦੇ ਕੇ ਦਿਖਾ ਦੇ। ਹੂੰ
ਦੇਖ ਬਾਈ ਬੰਦ ਕਰ।
ਲੈ ਬਾਈ, ਚਾਹੀਦੀ ਹੈ ਜੀ ਯਾਰ ਪ੍ਰਧਾਨ ਹੋ।
ਇਹ ਖਿੱਚੀ ਦੀ ਕੁੱਤੀ ਨਹੀਂ, ਦੋਵੇਂ ਟਾਇਰ ਚੱਲਣੇ ਬਰਾਬਰ ਜ਼ੋਰ ਮਾਰਦਾ।
ਬੈਕ ਗੇਅਰ ਜਗਣਾ ਮਰਜ਼ੀ ਪਾ ਲੈ ਲੈ।
ਜਿੱਥੇ ਮਰਜ਼ੀ ਲੈ ਜਾ।
ਭਾਈ ਹੋਈ ਬੈਗ ਹੋਊਗੀ।
ਦੇਖ ਲੈ, ਹਲੇ ਵੀ ਟਾਈਮ ਹੈਗਾ।
ਠੀਕ ਆ,
ਲੈ ਹੁਣ ਦੂਏ ਪਾਸੇ।
ਮੋਟਰਸਾਈਕਲ ਤੇ ਵਧੀਆ ਨਵਾਂ ਹੀ ਚੱਲਦੇ
ਨਾ ਨਾ ਠੀਕ ਆ, ਚੀਜ਼ ਵਧੀਆ ਬਾਈ ਆ। ਆ ਬਾਈ ਦਾ ਨੰਬਰ ਆ, ਸਾਰਾ ਕੁਝ ਲਿਖਿਆ ਬਾਈ।
ਇਹ ਹਰੇਕ ਦੇ ਪਿੱਛੇ ਲਿਖਦੀ ਆ।
ਨਾ ਨਾ ਠੀਕ ਆ, ਜ਼ਰੂਰੀ ਆ, ਤਾਂ ਹੀ ਪਤਾ ਲੱਗੂਗਾ ਜੀ।
ਹਾਂਜੀ।
ਚਲੋ ਮਿਲਦੇ ਆ ਫਿਰ ਅਠਾਈ ਤਰੀਕ ਨੂੰ ਹੁਣ ਬਾਈ ਨੂੰ।
ਬਾਈ ਨੇ ਕਰ
ਠੀਕ।
ਆ ਜਾਣਾ ਬਾਈ ਨੇ ਕਰ ਦੇਣੀ, ਬਾਈ ਪਰ ਭਰੋਸਾ ਹੈ ਤਾਂ ਹੁਣ।
ਸਤਾਈ ਜਾਂ ਅਠਾਈ, ਕੋਈ ਨਹੀਂ, ਇੱਕ ਅੱਧਾ ਦਿਨ ਅੱਗੇ ਪਿੱਛੇ
ਕੋਈ ਨੀ, ਕਿਆ ਪਤਾ ਪਹਿਲਾਂ ਵੀ ਕਰ ਦੂੰਗੇ।
ਹਾਂ
ਕੋਈ ਨਹੀਂ, ਪਹਿਲਾਂ ਹੋਊਗੀ ਤਾਂ ਸਭ ਤੋਂ ਵਧੀਆ ਗੱਲ ਆ।
ਹੂੰ।
ਲਓ ਜੀ, ਭੋਲੂ ਬਾਈ ਤਿਆਰ ਆ। ਅੱਜ ਲੈਣ ਚੱਲੇ ਆ ਮੋਟਰਸਾਈਕਲ ਵਾਲੀ ਰੇਹੜੀ ਜਿਹੜੀ ਭੋਲੂ ਬਾਈ ਨੇ ਬਣਾਈ ਆ। ਉਹ ਇਹ ਵੀਡੀਓ ਸੀ ਇੱਕੋ ਬਣਾਈ ਆ ਉਦੋਂ ਜਿੱਦਾਂ ਮੋਟਰਸਾਈਕਲ ਛੱਡ ਕੇ ਆਏ ਆ ਉਦਾਂ ਨਾਲ ਯਾਰ ਅੱਜ ਇੱਕੋ ਪਾਵਾਂਗੇ ਅਸੀਂ ਕਿਹਾ। ਹੁਣ ਉਹ ਲੈਣ ਚੱਲੇ ਆ, ਜਾ ਕੇ ਦੇਖਦੇ ਆ ਕਹੇ ਜੀ ਤਿਆਰ ਕਰੀ ਵੀ ਆ, ਵੀ ਕਹੇ ਜੀ ਬਣਾਈ ਵੀ, ਕਹੇ ਜੀ ਨਹੀਂ। ਅਰੇ ਆ ਹੂੰ ਚੱਲੀਏ ਲੈਣ ਫਿਰ।
ਚੱਲ ਦੇਖੀਏ, ਕਹਿੰਦਾ ਤਾਂ ਆ ਜੀ ਦੋ ਵਜੇ ਤਿਆਰ ਕਰੀ ਪਈ ਹੈ।
ਚੱਲ ਤਿਆਰ ਤਾਂ ਮੈਂ ਲੱਗਦਾ ਇਕੱਲੇ ਕਰੀ ਪਈ ਦੀ ਉਹਨੇ। ਹੂੰ ਚੱਲ ਦੇਖਦੇ ਆ ਕਿਆ ਕਹਿੰਦੀ ਆ।
ਆਹ ਉਹਦਾ ਜਾ ਕੇ ਪਤਾ।
ਲੈ ਵੀ ਬੋਲੂ ਬਾਈ, ਓਕੇ ਰੈਡੀ ਆ। ਹੂੰ ਹੈ ਓਕੇ ਆ, ਐਨ ਠੀਕ ਆ।
ਓਕੇ ਆ।
ਤੂਲ ਬਥੇਰਾ ਬੜਾ, ਚਾਹੇ ਬੰਦਾ ਬੰਦ ਕਰ ਲਈ ਵਿੱਚ।
ਮੈਂ ਤਾਂ ਜਾਂਦੀ
ਓ।
ਸਾਰੇ ਤੋਂ ਆਉਣਾ ਟੁੱਟਿਆ ਵਾ ਤਾਂ ਮੈਂ ਮੂਹਰੇ ਵਿੱਚ ਦੇਖ ਲਈ।
ਓਕੇ।
ਅੱਛਾ, ਇਹ ਵੀ ਚੇਂਜ ਕਰਤੇ ਭਾਈ। ਬੈੱਡ ਵਧੀਆ।
ਬੰਦਾ ਨਹੀਂ ਵਧੀਆ ਜਿਹਨੇ ਕਰਵਾਉਣਾ ਹੈ।
ਨਾ ਨਾ ਠੀਕ ਹੈ,
ਬਣਾਉਣੇ ਪਏ ਨੇ ਲੱਗੇ
ਓਕੇ ਰਿਪੋਰਟ ਹੈ ਨਾ।
ਹਾਂ,
ਕਿਆ ਨਾ ਨਾ ਗੱਲ ਬਣਾ।
ਆਹੋ ਆਹੋ, ਕੱਲ
ਨਾ ਨਾ ਬਾਈ ਨੇ ਤਰੀਕ ਕਿੰਨੀ ਕਿਹਾ ਆਪਾਂ ਨੂੰ?
ਸਤਾਈ ਗਿਆ ਤਾਂ
ਸਤਾਈ ਛੱਬੀ ਤਰੀਕ ਨੂੰ ਦੇਤੀ ਤੇਰੀ ਰੇੜੀ।
ਬਾਈ ਆਏ ਕੱਲ ਨੂੰ ਬਹਿਣਾ ਬਾਈ ਦਾ ਕੰਮ ਕੇ
ਹਾਂ, ਮੈਂ ਕਿਹਾ ਤਾਂ ਵੀ ਜੇ ਨਾ ਲਾਈਟ ਦਾ ਕੱਟ ਵੁੱਟ ਲੱਗਿਆ ਫਿਰ ਤਾਂ ਇੱਕ ਦਿਨ ਪਹਿਲਾਂ ਵੀ ਤਿਆਰ ਕਰ ਦਿੰਦੇ।
ਹਾਂ, ਨਾਲੇ ਦੇਖ ਲੈ ਚੀਜ਼ ਕਹੇ ਫਸਟ ਕਲਾਸ ਬਣਾਈ ਐ, ਮਾੜਾ ਰੰਗ ਦੇਖ ਲੈ, ਨਾਂ ਨੂੰ ਸਭ ਕੁ ਹੈ।
ਨਾ ਨਾ ਰੰਗ ਰੋਂਗ ਵਧੀਆ, ਸਭ ਕੁਝ ਲਿਖਿਆ ਵਾ।
ਹਾਂ,
ਨਾ ਨਾ ਵਧੀਆ ਹੈ ਨਾ।
ਵਿੱਚ ਨੂੰ ਨਾਲੇ ਹੋਰ ਵੀ ਰਿਪੇਅਰ ਕੱਢੀ ਗਈ, ਆਈ ਨਹੀਂ ਹੈਗਾ ਵੀ ਇਹਦੇ ਪਰ ਹੀ ਲੱਗੇ ਰਹੇ।
ਹਾਂ, ਇਹਦੇ ਚੱਲੀ ਜਾਂਦਾ ਕੰਮ।
ਹਾਂ ਜੀ। ਬਾਕੀ ਕਈ ਵਾਰ ਇੱਧਰ ਗਾਹਕ ਆ ਜਾਂਦੇ, ਫਿਰ ਉਹ ਵੀ ਦੇਖਣਾ
ਤੇ ਗਾਹਕ ਆਇਆ
ਹਾਂ ਹਾਂ, ਸਾਰੇ ਪਾਸੇ ਦੇਖਣਾ ਪੈਂਦਾ।
ਪੈਂਦਾ ਜੀ। ਹਾਂ ਜੀ ਹਾਂ,
ਦੇਖ ਚਲਾ ਕੇ ਹੁਣ ਆ ਜਾ, ਗੇੜਾ ਤਾਂ ਦੇ ਕੇ ਦੇਖ।
ਦੇਖ ਲਓ।
ਬਾਈ ਕੋਲ ਭਰੋਸਾ ਹੀ ਆ ਮੈਨੂੰ।
ਉਹ ਗੇੜਾ ਤਾਂ ਦੇ ਕੇ ਦੇਖ ਲੈ, ਇੱਕ ਅੱਧਾ ਭਰੋਸਾ ਤਾਂ ਹੈਗਾ।
ਹਾਂ, ਚਲਾ ਕੇ ਤਸੱਲੀ ਕਰ।
ਜੇ ਭਰੋਸਾ ਤਾਂ ਹੀ ਬਣਾਉਣੀ ਦਿੱਤੀ ਆ। ਆਏ ਸ਼ੋਕਰ ਪੈ ਨਹੀਂ ਪਾਤੇ ਬਾਈ ਨੇ।
ਬਾਈ ਉਹ ਬਾਈ ਉਹ ਬਾਈ ਤੋਂ ਨਹੀਂ ਬਾਈ
ਹੋ
ਹੁਣ ਮੁੜ ਕੇ ਨਹੀਂ ਚੱਲਣੀ ਯਾਰ, ਤੂੰ ਹੀ ਲੈ ਕੇ
ਫਿਰ ਲੈ ਕੇ ਕੌਣ ਜਾਊ ਇਹਨੂੰ? ਹਾਂ, ਕਹਿੰਦਾ ਤੂੰ ਲੈ ਕੇ ਜਾਊਂਗਾ, ਲੈ ਦੱਸ।
ਸਪਰਿੰਗ ਆਪਾਂ ਉੱਤੇ ਮਕੈਨਿਕ ਤੇ ਪਵਾ ਦਿੰਦੇ ਇੱਥੇ ਨਾਲ ਹੀ ਆ ਤੇਰਾ ਵੀ ਚੱਲ
ਨਾ ਨਾ ਠੀਕ ਆ, ਮੈਨੂੰ ਰੋਪੜ
ਪੰਮੇ ਲਾ
ਸੌ ਦੋ ਸੌ ਲਾ ਦਿੰਦੇ।
ਪਾਉਣੇ ਪਏ, ਪਹਿਲਾਂ ਗੇੜਾ ਦੇ ਕੇ ਆਪਣਾ।
ਬਾਈ ਨੂੰ ਲੈ ਕੇ ਬੈਠੋ ਕਿਆ ਬੈਠ ਬਾਈ ਨੂੰ ਬੈਠ।
ਲੈ ਇਹ ਚਲਾਉਣੀ ਨੇ ਬਾਈ, ਤੇ ਚਲਾਉਂਦਾ ਨਹੀਂ।
ਨਾ ਚਲਾ ਲਓ, ਕੋਈ ਨੀ।
ਨਹੀਂ, ਇੱਥੇ ਨਾ ਕਰ, ਹੌਲੀ ਹੌਲੀ ਚਲਾਊਗਾ ਉਹ, ਫੇਰ ਚਲਾਊਗਾ, ਸੜਕ ਭੱਜਦੀ ਆ।
ਉਹ ਚਲਾ ਕੇ ਤਾਂ ਦੇਖ। ਹੱਦ ਹੋ ਗਈ ਯਾਰ, ਇਹ ਕਿਤੇ ਭੱਜਣ ਲੱਗੀ ਆ।
ਕਿਆ ਪਤਾ।
ਲੈ
ਗੇਰ ਤੇ ਜ਼ਿਆਦਾ
ਆਈ ਨਾ ਨਾ ਡਰ। ਇਹ ਦੁਕਾਨ ਦਾ ਨੰਬਰ ਆ ਬਾਈ ਦਾ ਹੈ,
ਹਾਂ, ਜਿਹਨੇ ਬਣਾਉਣੀ ਹੋਵੇ ਨੰਬਰ ਸਾਰਾ ਟਾਈਮ
ਜਿਹਨੇ ਬਣਾਉਣੀ ਆ ਬਾਈ ਜ਼ਰੂਰ। ਪਰ ਇੱਕ ਗੱਲ ਆ, ਬਾਈ ਨੇ ਜਿਹੜੇ ਟਾਈਮ ਕੇ ਉਹੀ ਟਾਈਮ ਮਿਲ ਗਈ।
ਬਾਈ ਦਾ ਨੰਬਰ ਨੋਟ ਚੰਗੀ ਤਰ੍ਹਾਂ ਕਰਾ ਯਾਰ।
ਹੂੰ ਹੂੰ ਉਹੀ ਟਾਈਮ ਮਿਲ ਗਈ ਚੀਜ਼। ਡਰਦਾ ਇਹ ਵੀ ਘਰਾਂ ਵੀ ਤਾਂ ਚਲਾਉਣੀ ਆ।
ਪਹਿਲਾਂ ਪਹਿਲਾਂ ਹੁੰਦਾ, ਫਿਰ ਆਪੇ ਹਿਸਾਬ ਜਿਹਾ ਹੋ ਜਾਂਦਾ।
ਹੁੰਦਾ ਆਪੇ ਹੋ ਜਾਣਾ ਇੱਕ ਦੋ ਦਿਨ ਚ ਐ ਠੀਕ, ਜਾਂ ਕੱਖ ਢੋਣੇ ਆ।
ਹਾਂ ਜੀ ਹਾਂ।
ਇੰਨਾ ਹੈਗਾ ਵੀ ਕੱਤ ਗੱਲ ਨਹੀਂ ਚੱਲਦੀ ਹੈਗੀ, ਫਿਰ ਵੀ ਆਦੋ ਵਾਲੇ ਨੂੰ ਮੈਂ ਦੇਖਿਆ ਉਹ ਮਾਰਦੀ ਆ,
ਮੈਂ ਇਹਨੂੰ ਦੇਖ ਲਓ ਚਲਾ ਕੇ, ਜੇ ਜ਼ਿਆਦਾ ਭਜਾਉਂਗੇ ਫੇਰ ਕਰ ਦਿਓ ਇੱਕ ਹੱਥ ਨਾਲ।
ਥੋੜੇ ਪਰ ਨਹੀਂ ਕਰਦੀ ਹੈਗੀ। ਹਾਂ,
ਹੂੰ।
ਉਧਰੇ ਖੜਾਇਆ ਆ।
ਇਹ ਉੱਧਰ ਨੂੰ ਜਾਣਾ ਫਿਰ।
ਹੈ ਵਧੀਆ ਚੱਲੂਗੀ ਨਹੀਂ ਹਲੇ, ਹਲੇ ਤਾਂ ਨਵੀਂ ਐ ਨਾ।
ਵਧੀਆ ਚੱਲਦੀ ਆ। ਹਾਂ
ਓ ਓਕੇ ਰਿਪੋਰਟ ਆਈ ਨੰਬਰ ਆ ਬਾਈ ਚੁਰਾਨਵੇਂ ਛੇ ਸੌ ਤੇਤੀ।
ਛੱਤੀ ਛਿਆਨਵੇਂ ਨੌ ਪੰਜਾਹ ਇੱਥੇ ਨੂੰ ਪੰਜ ਫੁੱਟ ਲਾਈ ਚੜਾਈ ਕਰੀ। ਬਾਕੀ ਚੜਾਈ ਲੰਬਾਈ ਤਾਂ ਜਿੰਨੀ ਮਰਜ਼ੀ ਵਧਵਾ ਲਓ, ਤਾਂ ਸ਼ਾਫਟ ਬੜੀ ਪੈ ਜਾਂਦੀ।
ਭਾਈ ਜਿੰਨੇ ਜਿੰਨੇ ਵੀ ਲੈਣੀ ਆ ਬਾਈ ਨਾ ਫੋਨ ਪਰ ਸੰਪਰਕ ਕਰ, ਨਾਲੇ ਟਾਈਮ ਸਿਰ ਬਣਾਉਂਦਾ ਏ, ਵਧੀਆ ਚੀਜ਼ ਵੀ ਵਧੀਆ ਬਣਾਈ ਹੈ।
ਨਾ ਨਾ ਉਹ ਤਾਂ ਹੈ ਕੋਈ ਨਹੀਂ, ਆਹ ਹੈ ਜਿਹੜਾ ਟਾਈਮ ਸਿਰ ਮਿਲ ਗਈ ਚੀਜ਼ ਦਾ ਫਰਕ ਆ, ਗੇੜਿਆਂ ਦਾ ਫਰਕ ਬਹੁਤ ਪੈ ਜਾਂਦਾ।
ਹੂੰ ਹਾਂ, ਗੇੜਾ ਲਾ ਦੇ ਸੌ ਪੰਜਾਹ ਦਾ ਉਹੀ ਗੇ ਤੇਲ ਫੂਕ ਦਿੰਦਾ ਬੰਦਾ, ਘਰ ਕੰਮ ਛੱਡ ਕੇ ਆਉਂਦਾ
ਇਹ ਆਪਾਂ ਉਨਾ ਕੇ ਕੰਮ ਕਰਦੇ ਜਿੰਨਾ ਕੁ ਹੋ ਜਵੇ।
ਇਹ ਤਾਂ ਹੈ।
ਆਏ।
ਚੱਲ ਫਿਰ ਚਲੀਏ
ਹਾਂ ਚੰਗਾ ਜੀ ਫਿਰ।
ਓਕੇ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਆ।
ਅੱਗੇ ਤੇ ਹੁਣ ਇਹ ਯਾਦ ਆ ਗਿਆ।
ਉਹ ਯਾਰ ਕੰਧ ਜਿਹੀ ਢਾਉਣ ਲੱਗੇ ਹੋਏ ਆ, ਮੈਂ ਕਿਹਾ ਚੱਲ ਬਾਈ ਤੇ ਹੀ ਲੈ ਜਾਂਦੇ ਉਰੇ ਤੱਕ।
ਨਾ ਨਾ ਠੀਕ ਆ, ਹੁਣ ਜਦ ਆਇਆ ਉਹ ਚੀਜ਼ ਲੈ ਜਾ ਜਿਹੜੀ ਚਾਹੀਦੀ ਤੈਨੂੰ।
ਠੀਕ ਆ, ਥੋੜੀ ਜਿਹੀ ਦਵਾ ਲੈਣਾ ਹੁਣ ਸਾਰਾ ਆਇਆ।
ਨਾ ਨਾ ਠੀਕ ਆ।
ਠੀਕ ਆ, ਭਾਰੀ ਆ।
ਕਿੰਨਾ ਵਜਨ ਹੋਇਆ?
ਪਤਾ ਨਹੀਂ ਕਿੰਨਾ ਹੋਇਆ, ਲੈ ਦੇਖ ਲੈ ਕਿੰਨਾ ਹੋਇਆ। ਇੱਕ ਸੌ ਉੱਨੀ ਇੱਕ ਕਿਲੋ।
ਸਵਾ ਕਿਲੋ ਤੋਂ ਥੋੜਾ ਜਿਹਾ ਘੱਟ।
ਹਾਂ ਠੀਕ ਆ, ਭੰਨੀ ਜੀ ਕੱਢੀ ਜਾਣੇ ਤਾਂ
ਬਹੁਤ ਆ। ਇੱਟਾਂ ਕਾ ਸਭ ਭੰਨੀ ਜਾਣੀਆਂ, ਉਹ ਕਹਿੰਦਾ ਮੈਂ ਤਾਂ
ਨਾ ਹੁਣ ਸਾਨੂੰ ਨੀ ਨਾ ਇੰਨਾ ਪਤਾ।
ਉਹਦਾ ਤੈਂ ਦੇਖਣਾ ਵੀ ਕਿੱਡਾ ਕੁ ਚਾਹੀਦਾ ਭਾਰੀ ਇਹ।
ਬਾਹਰ ਨਿਕਲਣੇ ਨਾ ਬਾਹਰ ਇਹ ਕੰਮ ਕਰ
ਨਵਾਂ ਕਢਾ ਕੇ ਲਿਆਇਆ ਬਾਈ। ਚੱਲ ਫਿਰ ਹੁਣ ਰੇੜੀ ਲੈ ਕੇ ਮੈਂ ਆ ਗਿਆ।
ਕਿਆ ਨਾ ਮੈਨੂੰ ਨਹੀਂ ਆਉਂਦੀ ਹੈਗਾ, ਉੱਥੇ ਤੱਕ ਤਾਂ ਲੈ ਜਾ, ਲੈ ਮੋੜ ਜੇ ਤੱਕ
ਹਾਂ ਕਹਿੰਦਾ ਮੁੜ ਤੱਕ ਲੈ ਜਾ ਜਿੱਥੇ ਤੱਕ ਟ੍ਰੈਫਿਕ ਆ।
ਗਾਂ ਮੈਂ ਰੀਡ ਤਾਂ
ਆਉਂਦੀ ਕਾਹਦੇ ਨਹੀਂ ਹੈਗੀ, ਇਹਨੂੰ ਵੀ ਹੋਇਆ ਵੇ ਕਿ ਪੁੱਠੀ ਹੋਣੀ ਆ। ਇਹਦਾ ਵਿਚਾਰੀ ਸਿੱਧੀ ਚੱਲੂ। ਓ ਆ ਲੈ ਜਾ,
ਰੋਡ ਆ ਫੇਰ ਵੀ। ਹਾਂ ਕਿੰਨੇ ਨੂੰ ਹੁੰਦੀ ਆ ਜੀਪ ਤੇ ਯਾਰ ਬਈ?
ਦੇਖ ਲਾ।
ਇਹਦਾ ਹਿਸਾਬ ਨਹੀਂ ਲਾਇਆ ਜੀ ਹਲੇ, ਇਹ ਤਾਂ ਹਲੇ
ਹਾਂ
ਇਹਦਾ ਤਾਂ ਹਿਸਾਬ ਅਜੇ ਲੱਗੂ ਹੌਲੀ ਹੌਲੀ।
ਚਲ ਜਦੋਂ ਲੋੜ ਹੋਵੇ ਵੱਢ ਲਿਓ ਪਿੱਛੇ ਤੇ।
ਹੂੰ ਹੂੰ
ਲੈ
ਚੱਕ ਚੱਲ ਚਲੀਏ। ਚਲੋ ਤੱਕ ਮੈਂ ਲੈ ਜਾਂਦਾ, ਫਿਰ ਗਾਹਾਂ ਤੂੰ ਲੈ ਜੀ।
ਹਾਂ
ਚੱਲ ਵਧੀਆ ਚੱਲਦੀ ਆ।
ਦੇਖਦੇ ਹਾਂ ਹੁਣ।
ਨਾ ਮੈਂ ਦੇਖ ਲਈ। ਹਾਂ ਠੀਕ ਆ,
ਇਹ ਆ ਬਾਤ ਚੱਲ ਚੱਲੇ ਬਾਤ।
ਹੱਥ ਨਾ ਛੱਡੀ ਬਸ, ਉਹ ਕਹਿੰਦੇ ਖੇਤਾਂ 'ਚ ਪਿਆ ਹੋਵੇ। ਹੱਥ ਛੱਡ ਕੇ ਨਹੀਂ ਚਲਾਉਣੀ ਹੈਗੀ। ਲਓ ਜੀ, ਉਹ ਦੇਖੀ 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 ਦੇ ਚਲਾ ਗਏ।
ਬੈਗ ਆ।
ਚੱਲਣ ਦੇ ਉੱਪਰ ਨੂੰ ਐ ਲਾ ਗੱਲਾਂ ਹੁਣ ਲਾ, ਕਹਿੰਦਾ ਬੈਕ ਗੀਅਰ ਲਵਾਇਆ ਫੇ ਪੰਤਾਲੀ ਹਜ਼ਾਰ ਚ ਆ।
ਨਾਲ ਕਹਿੰਦੀ ਤੇ ਬੈਗ ਵੀ ਲਵਾਇਆ। ਇਹ ਤਾਂ ਟਾਇਰ ਟਿਊਬ ਨਵਾਂ ਹੀ ਲੈ ਲਗੇ। ਇਹ ਵਧੀਆ, ਮੈਂ ਪਾ ਲੂੰਗਾ ਇਹਨੂੰ ਟਾਇਰ ਨੂੰ ਟਾਇਰ ਨੂੰ।
ਤੂੰ ਟਾਇਰ ਤਾਂ ਤੇਰਾ ਖਤਮ ਹੈ। ਲੈ ਹੋ ਗਿਆ, ਚੱਲ ਹੋ ਗਿਆ ਬਸ ਹੁਣ ਗਿਆ। ਅਹ ਇਹਦੇ ਉੱਪਰ ਇਹ ਨਹੀਂ ਚੜ੍ਹਨੀ ਦੇਖੀ ਤੂੰ। ਕਿਆ ਕਹਿੰਦੀ ਆ
ਨਾ ਠੀਕ ਹੈ, ਕਹੀਂ ਆਰਾਮ ਨਾਲ ਚਲਾਉਣ ਵਾਲੀ, ਆਰਾਮ ਨਾਲ ਚਲਾਉਣ ਵਾਲੀ ਚੀਜ਼ ਆ ਉਹ।
ਹੈ? ਫਿਰ ਆਰਾਮ ਨਾਲੇ ਚੱਲਣੀ ਆ ਇਹ, ਆਰਾਮਦਾਰੀ ਗੱਲ।
ਹੈ ਵਧੀਆ। ਹਾਂ, ਉਹ ਉਹਦੇ ਮੋੜਾ ਮੋਟਰਸਾਈਕਲ ਨੂੰ ਭਜਾਉਣ ਵਾਲਾ ਕੰਮ ਨਹੀਂ ਹੈਗਾ।
ਹੂੰ। ਮੋਟਰਸਾਈਕਲ ਜ਼ਿਆਦਾ ਤੇਜ਼ ਭੱਜਦਾ, ਇਹ ਮੂੰਹ ਵਧੀਆ।
ਹਾਂ, ਉਹ ਉਹ ਹੈ ਬਹੁਤ ਵਧੀਆ। ਇਹ ਉਹਦੇ ਕੋਲੇ ਤਾਂ ਅੱਛਾ ਨਾ, ਇਹ ਵਧੀਆ ਚੱਲ ਠੀਕ।
ਹਾਂ ਨਾ ਨਾ ਠੀਕ ਆ।
ਇਹ ਵਿਚਾਰੇ ਨੇ ਕਹਿੰਦਾ ਤੈਂ ਰੇੜੀ ਲਈ ਆ, ਤੂੰ ਉਸ ਨਹੀਂ ਦੇ ਜਾ।
ਚਾ ਵੀਰ ਨੇ ਵੀ ਪਾਸ ਕਰਤੀ ਹੁਣ।
ਨਾ ਠੀਕ ਹੈ, ਵਧੀਆ ਬਾਈ। ਬਹੁਤ।